ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਦੋ ਪੀੜ੍ਹੀਆਂ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ, ਪਰ ਆ ਜਿਹੜਾ ਦੋ ਤਿੰਨ ਦਿਨਾਂ ਤੋਂ ਆ ਜਿਹੜਾ ਘਟਨਾਕ੍ਰਮ ਹੋਇਆ ਆ, ਪਹਿਲਾਂ ਬਹੁਤ ਗਲਤੀਆਂ ਹੋਈਆਂ, ਪਾਣੀ ਇੱਥੇ ਤੱਕ ਆਇਆ ਸੀ, ਅਸੀਂ ਫੇਰ ਵੀ ਸਾਹ ਲੈਂਦੇ ਰਹੇ ਸ਼੍ਰੋਮਣੀ ਅਕਾਲੀ ਦਲ ਵਿੱਚ। ਅਸੀਂ ਇਦਾਂ ਦੇ ਵਰਕਰ ਆ ਵੀ ਪੂਰੇ ਪਿੰਡ ਵਿੱਚ, ਜਮਸ਼ੇਰ ਵਿੱਚ ਮੇਰੇ ਘਰ ਹੀ ਅਕਾਲੀ ਦਲ ਦਾ ਝੰਡਾ ਲੱਗਾ ਹੋਊਗਾ, ਤੁਹਾਨੂੰ ਨਜ਼ਰ ਆਊਗਾ। ਤੇ ਅੱਜ ਅੱਜ ਜੋ ਕੁਝ ਹੋ ਰਿਹਾ ਆ, ਮਤਲਬ ਇਹਨਾਂ ਨੇ ਨਹੀਂ ਸੁਧਰਨਾ ਯਾਰ, ਇਹ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਆ। ਅੱਜ ਦੁਖੀ ਹੋ ਕੇ ਮੈਂ ਆ ਝੰਡਾ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਗੇਟ ਤੋਂ ਲਾਹੁਣ ਲੱਗਾ ਆ। ਬੜੇ ਦੁਖੀ ਹੋ ਕੇ ਯਾਰ, ਮਨ ਭਰ ਕੇ ਲਾਹੁਣ ਲੱਗੇ ਆ। ਬਹੁਤ ਸਬਰ ਕੀਤਾ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ, ਬਹੁਤ ਕੁਝ ਕੀਤਾ, ਪਰ ਅਹ, ਜਿੱਦਾਂ ਮਤਲਬ ਇੱਕ ਸ਼ੁਰੂ ਤੋਂ ਜੁੜੇ ਸੀ ਕਰਕੇ ਨਾ ਇੱਕ ਆਸ ਸੀ ਵੀ ਹੁਣ ਸੁਧਰ ਜਾਊਗੇ, ਹੁਣ ਬਦਲ ਜਾਊਗੇ, ਪਰ ਅੱਜ ਅੱਜ ਸਾਡੀ ਅਹ, ਜਿੱਦਾਂ ਮਤਲਬ ਲਾ ਲਓ ਵੀ ਅਖੀਰ ਹੋ ਗਈ ਆ। ਇਦੋਂ ਉੱਤੇ ਸਾਨੂੰ ਕੁਝ ਨਹੀਂ ਆ। ਤੁਸੀਂ ਝੰਡੇ ਦਾ ਤੁਹਾਨੂੰ ਮੈਂ ਰੰਗ ਵੀ ਦਿਖਾ ਦਿੰਦਾ, ਆ ਦੇਖ ਲਓ, ਦੇਖ ਲਓ ਕਿੰਨਾ ਪੁਰਾਣਾ ਝੰਡਾ ਆ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਆਪਾਂ ਆਪਣੇ ਗੇਟ ਤੋਂ ਵੀ ਪੱਕਾ ਹੀ ਲਾਤਾ ਆ, ਇਹਨਾਂ ਨੇ ਨਹੀਂ ਸੁਧਰਨਾ।